ਜਾਰਜੀਆ ਦੇ ਵਿੱਚ ਪਿਛਲੇ ਦਿਨੀ ਗਿਆਰਾਂ ਨੌਜਵਾਨਾਂ ਦੀ ਮੌਤ ਹੋਣ ਦਾ ਦਰਦਨਾਕ ਸਮਾਚਾਰ ਪ੍ਰਾਪਤ ਹੋਇਆ ਸੀ, ਜਿਸ ਦੇ ਵਿੱਚੋਂ ਗਿਆਰਾਂ ਨੌਜਵਾਨ ਨੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਸਨ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਸੰਦੀਪ ਸਿੰਘ ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ। ਸਰਬੱਤ ਦਾ ਭਲਾ ਟਰੱਸਟ ਵੱਲੋਂ ਅੱਜ ਡਾਕਟਰ ਉਬਰਾਏ ਵੱਲੋਂ ਉਹਨਾਂ ਦੇ ਘਰ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਡਾਕਟਰ ਉਬਰਾਏ ਨੇ ਪਰਿਵਾਰ ਨੂੰ ਪੰਜ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਦੇਣ ਦਾ ਵਾਅਦਾ ਵੀ ਕੀਤਾ। ਇਸ ਮੌਕੇ ਡਾਕਟਰ ਉਬਰਾਏ ਨੇ ਲੜਕੀ ਦੇ ਵਿਆਹ ਲਈ ਦੋ ਲੱਖ ਰੁਪਏ ਦੀ ਐਫ ਡੀ ਵੀ ਪਰਿਵਾਰ ਨੂੰ ਕਰਵਾ ਕੇ ਦਿੱਤੀ। ਇਸ ਮੌਕੇ ਸੰਦੀਪ ਦੀ ਬੇਟੀ ਨੇ ਕੀ ਕਿਹਾ, ਲਓ ਤੁਸੀਂ ਵੀ ਸੁਣੋ, ਜਿਸ ਨੂੰ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਵੋਗੇ।
ਇਕਾਗਰਦੀਪ ਕੌਰ।
ਇਕਾਗਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੇ ਕੌਣ ਆਏ ਨੇ?
ਮੈਂ ਆ ਸਾਰੇ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ। ਆ ਬਹੁਤ ਵਧੀਆ ਟੀਮ ਹੈ। ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ।
ਇਕੱਠੇ ਨਹੀਂ ਕਰੇਗੀ ਬੇਟਾ, ਤੂੰ ਡਾਕਟਰ ਬਣੇਗੀ।
ਇਹਨਾਂ ਨੇ ਮੇਰੀ ਨੌਕਰੀ ਵੀ ਲਵਾਉਂਗੀ।
ਕੀ ਬਣਨਾ? ਡਾਕਟਰ ਬਣਨਾ?
ਬੇਟਾ, ਕੀ ਕਰਨਾ ਚਾਹ ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ, ਠੀਕ ਹੈ।
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਸੰਦੀਪ ਦੀ ਬੇਟੀ ਨੇ ਡਾਕਟਰ ਉਬਰਾਏ ਨੂੰ ਕਿਹਾ ਕਿ ਮੈਂ ਜਦੋਂ ਬੜੀ ਹੋ ਕੇ ਡਾਕਟਰ ਬਣ ਜਾਵਾਂਗੀ, ਤੁਹਾਡੇ ਸਾਰੇ ਪੈਸੇ ਵਾਪਸ ਕਰ ਦੇਵਾਂਗੀ। ਇਸ ਮੌਕੇ ਡਾਕਟਰ ਉਬਰਾਏ ਨੇ ਬੇਟੀ ਨੂੰ ਬਹੁਤ ਸਾਰਾ ਪਿਆਰ ਵੀ ਦਿੱਤਾ। ਡਾਕਟਰ ਉਬਰਾਏ ਨੇ ਕਿਹਾ ਕਿ ਇਸ ਬੱਚੀ ਨੇ ਮੈਨੂੰ ਭਾਵੁਕ ਕਰ ਦਿੱਤਾ ਹੈ। ਲਓ ਤੁਸੀਂ ਵੀ ਸੁਣੋ ਇਸ ਸਬੰਧ ਵਿੱਚ ਡਾਕਟਰ ਉਬਰਾਏ ਕੀ ਕਹਿ ਰਹੇ ਨੇ।
ਕੋ ਅੱਜ ਆਪਾਂ ਤਰਨ ਤਾਰਨ ਵਿੱਚ ਸੰਦੀਪ ਦੇ ਘਰ ਆਏ ਹਾਂ। ਉਹਦੇ ਫਾਦਰ ਸਾਹਿਬ ਨੇ, ਉਹਦੀ ਵਾਈਫ ਉਹਨਾਂ ਦੀ, ਉਹਦੀ ਬੇਟੀ ਹੈ ਛੋਟੀ ਜੀ, ਸਭ ਨੂੰ ਮਿਲੇ। ਅਸੀਂ ਦੁੱਖ ਸਾਂਝਾ ਕਰਨ ਆਏ ਉਹਨਾਂ ਨਾਲ ਕਿ ਬਹੁਤ ਵੱਡਾ ਭਾਣਾ ਵਰਤਿਆ ਇਹ ਔਰ ਬੜਾ ਦੁਖਦਾਈ ਘਟਨਾ ਸੀ ਜਦੋਂ ਸਾਨੂੰ ਪਤਾ ਲੱਗਿਆ ਕਿ ਜਾਰਜੀਆ ਵਿੱਚ ਜਿਹੜੇ ਗੈਸ ਲੀਕ ਹੋਣ ਕਰਕੇ ਉੱਥੇ ਕੋਈ ਬਾਰਾਂ ਬੰਦਿਆਂ ਦੀ ਜਿਹੜੀ ਡੈਥ ਹੋ ਗਈ ਸੀ, ਜਿਨ੍ਹਾਂ ਚੋਂ ਗਿਆਰਾਂ ਪੰਜਾਬ ਦੇ ਸੀ। ਸੋ ਫਿਰ ਸਰਕਾਰ ਨਾਲ ਵੀ ਅਸੀਂ ਟੱਚ ਵਿੱਚ ਰਹੇ ਹਾਂ ਕਿ ਉਹਦੀ ਡੈੱਡ ਬੋਡੀਆਂ ਇੱਥੇ ਮੰਗਾਈਆਂ ਜਾਣ। ਜਿਸ ਤਰ੍ਹਾਂ ਡੈੱਡ ਬੋਡੀਆਂ ਪਹਿਲਾਂ ਚਾਰ ਆਈਆਂ, ਫਿਰ ਤਿੰਨ ਆਈਆਂ, ਫਿਰ ਦੋ, ਇਸ ਤਰ੍ਹਾਂ ਆਈਆਂ। ਤਾਂ ਸਾਡੀ ਸਰਬੱਤ ਦੇ ਭਲਾ ਟੀਮ ਦੇ ਜਿਹੜੀ ਹੇਠ ਸਾਹਿਬ ਸਾਡੇ ਪ੍ਰਧਾਨ ਜਿਹੜੇ ਪੰਜਾਬ ਦੇ ਨੇ, ਸੋ ਅੰਮ੍ਰਿਤਸਰੋਂ ਉਹਨਾਂ ਦੇ ਪੇਪਰ ਕਲੀਅਰ ਕਰਾ ਕੇ ਸਾਡੀਆਂ ਗੱਡੀਆਂ ਸੀ, ਸਾਡੀਆਂ ਸ਼ਵ ਵੈਨ ਹੋ ਗਈ ਜਾਂ ਐਂਬੂਲੈਂਸਿਸ ਲੈ ਕੇ ਸਾਡੀ ਕੋਸ਼ਿਸ਼ ਇਹ ਸੀ ਕਿ ਘਰ ਘਰ ਜਿਹੜੀ ਅਸੀਂ ਉਹਨਾਂ ਦੀ ਡੈੱਡ ਬੋਡੀ ਪਹੁੰਚਾਈਏ। ਔਰ ਡੈੱਡ ਬੋਡੀਆਂ ਘਰੋਂ ਘਰ ਪਹੁੰਚਾਈਆਂ ਸਾਰੀਆਂ, ਚਾਹੇ ਉਹ ਪਟਿਆਲਾ ਸੀ, ਚਾਹੇ ਸੰਗਰੂਰ ਸੀ, ਚਾਹੇ ਮੋਗਾ ਸੀ, ਚਾਹੇ ਖੰਨਾ ਸੀਗਾ। ਸੋ ਉਸ ਪਾਸੇ ਪਹੁੰਚਾ ਕੇ ਨਾਲ ਹੀ ਸਾਡੀ ਟੀਮਾਂ ਗਈਆਂ ਜਿੱਥੇ ਸੰਸਕਾਰ ਕੀਤਾ ਗਿਆ ਅਤੇ ਉਹਦੇ ਦੁੱਖ 'ਚ ਸ਼ਾਮਲ ਹੋ ਕੇ ਮੇਨ ਚੀਜ਼ ਇਹ ਸੀ ਕਿ ਸਰਵੇ ਕੀਤਾ ਜਾਏ ਕਿ ਜਿਹੜਾ ਬੱਚਾ ਬਾਹਰ ਕਮਾਉਣ ਗਿਆ ਸੀ, ਆਫ ਕੋਰਸ ਇੰਨੇ ਉਹ ਅਮੀਰ ਤਾਂ ਹੈ ਨਹੀਂ ਸੀ, ਜੇ ਹੁੰਦੇ ਤਾਂ ਜਾਂਦੇ ਹੀ ਨਾ ਬਾਹਰ।
ਅਤੇ ਸਾਰਾ ਜਾਇਜ਼ਾ ਲਿਆ ਗਿਆ। ਸੋ ਲੋੜ ਮੁਤਾਬਕ ਜਿਨ੍ਹਾਂ ਦੇ ਘਰ ਬਣਨ ਵਾਲੇ ਨੇ ਜਾਂ ਘਰ ਰਿਪੇਅਰ ਹੋਣ ਵਾਲੇ ਨੇ, ਜਿੱਦਾਂ ਅਸੀਂ ਹੁਣ ਇੱਥੇ ਖੜ੍ਹੇ ਹਾਂ, ਦੇਖਿਆ ਇੱਥੇ ਰਹਿੰਦੀ ਹੈ ਫੈਮਿਲੀ, ਅਤੇ ਇਹਨੂੰ ਅਸੀਂ ਮੇਨਟੇਨੈਂਸ ਪੂਰੀ ਇਹਦੀ ਕਰਾਵਾਂਗੇ। ਤਕਰੀਬਨ ਚਾਰ ਪੰਜ ਘਰ ਨੇ ਸਾਰਿਆਂ 'ਚੋਂ ਜਿਹੜੇ ਕਿ ਕੁਝ ਬਣਨ ਵਾਲੇ ਨੇ, ਕੁਝ ਰਿਪੇਅਰ ਹੋਣ ਵਾਲੇ ਨੇ, ਉਹ ਸਾਰਾ ਟਰਸਟ ਕਰਾ ਕੇ ਦੇਗਾ। ਅਤੇ ਪੈਨਸ਼ਨ ਜਿਹੜੀ ਅਸੀਂ ਹਰ ਪਰਿਵਾਰ ਨੂੰ ਪੰਜ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਆ ਉਹ ਤਾਂ ਅਸੀਂ ਲਾ ਹੀ ਰਹੇ ਹਾਂ। ਅਤੇ ਬੱਚੀਆਂ ਜਿੱਦਾਂ ਛੋਟੀਆਂ ਨੇ, ਜਿੱਦਾਂ ਹੁਣ ਆਹ ਬੱਚੀ ਦੇਖੀ ਸੱਤ ਸਾਲ ਦੀ ਆ, ਸਕੂਲ 'ਚ ਪੜ੍ਹ ਰਹੀ ਹੈ। ਜਦੋਂ ਵੀ ਲੋੜ ਪਏਗੀ ਟਰਸਟ ਹੈਲਪ ਪੂਰੀ ਕਰੇਗਾ। ਲੇਕਿਨ ਅੱਜ ਜਿਹੜਾ ਅਸੀਂ ਇਹਨਾਂ ਨੂੰ ਦੋ ਲੱਖ ਰੁਪਏ ਦੀ ਮੈਂ ਫਿਕਸ ਜਿਹੜੀ ਐਫ ਡੀ ਅਸੀਂ ਜਿਹੜੀ ਕਿ ਕਰਾਉਂਦੇ ਹਾਂ ਟਰਸਟ ਵੱਲੋਂ, ਸਾਡਾ ਇਹ ਸਕੀਮ ਹੈ ਸਾਡੀ ਇਹ। ਸੋ ਉਹ ਫਿਕਸ ਡਿਪੋਜ਼ਿਟ ਹੋਏਗਾ, ਜਦੋਂ ਬੱਚੇ ਵਿਆਹਣ ਦੇ ਲਾਇਕ ਹੋਏਗੀ ਅਤੇ ਉਦੋਂ ਤੱਕ ਇਹ ਪੈਸੇ ਜਿਹੜੇ ਚਾਰ ਪੰਜ ਗੁਣਾ ਹੋ ਜਾਂਦੇ ਨੇ। ਸੋ ਉਹ ਪੈਸਾ ਉਸ ਟਾਈਮ 'ਤੇ ਇਹਨਾਂ ਨੂੰ ਮਿਲੇਗਾ। ਬਸ ਅਸੀਂ ਸਿਰਫ ਦੁੱਖ ਸਾਂਝਾ ਹੀ ਕਰ ਸਕਦੇ ਹਾਂ, ਕਿਉਂਕਿ ਜਿਹੜਾ ਬੱਚਾ ਚਲਾ ਗਿਆ ਉਹ ਵਾਪਸ ਅਸੀਂ ਲਿਆ ਨਹੀਂ ਸਕਦੇ। ਲੇਕਿਨ ਇਹ ਹੈ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਹੁਣ ਪਰਿਵਾਰ ਨਾਲ ਖੜੀਏ, ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਹੈਗੀਆਂ ਅਸੀਂ ਕੋਸ਼ਿਸ਼ ਕਰਾਂਗੇ। ਸਾਡੀ ਟੀਮ ਇੱਥੇ ਪ੍ਰਧਾਨ ਜੀ ਹੈਗੇ ਨੇ ਇੱਥੇ ਤੁਹਾਡੇ ਤਰਨ ਤਾਰਨ ਦੇ ਯੋਧਾ ਜੀ, ਅਤੇ ਸਾਰੀ ਟੀਮ ਜਿਹੜੀ ਸਾਡੀ ਹੈ ਇਹ ਇਹਨਾਂ ਨਾਲ ਖੜ੍ਹੀ ਹੈ।
ਸਰਬੱਤ ਦਾ ਭਲਾ ਟਰਸਟ ਹਰੇਕ ਲੋੜਵੰਦ ਵਿਅਕਤੀ ਦੀ ਮਦਦ ਵੱਧ ਚੜ੍ਹ ਕੇ ਕਰਦਾ ਹੈ। ਤਰਨਤਾਰਨ ਦੀ ਰਹਿਣ ਵਾਲੇ ਸੰਦੀਪ ਸਿੰਘ ਦੀ ਪਤਨੀ ਨੇ ਕੀ ਕਹਿ ਰਹੇ ਨੇ, ਲਓ ਤੁਸੀਂ ਵੀ ਸੁਣੋ।
ਮੇਰਾ ਨਾਮ ਬਲਜੀਤ ਕੌਰ ਹੈ।
ਹੂੰ ਭੈਣ ਜੀ, ਸਭ ਤੋਂ ਪਹਿਲੇ ਦੱਸੋ ਕਿ ਤੁਹਾਡੇ ਹਸਬੰਡ ਕਦੋਂ ਗਏ ਸੀ, ਕਿਸ ਕਰਕੇ ਗਏ ਸੀ, ਕੀ ਹਾਦਸਾ ਵਾਪਰਿਆ ਔਰ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਸਾਰਾ?
ਮੇਰੇ ਹਸਬੈਂਡ ਆ ਦੋ ਸਾਲ ਪਹਿਲਾਂ ਗਏ ਹੋਏ ਸੀ, ਦੁਬਈ ਗਏ ਸੀ। ਦੁਬਈ ਤੋਂ ਅੱਗੇ ਉਹਨਾਂ ਨੂੰ I D ਵਗੈਰਾ ਬਣਾ ਕੇ ਉਹ ਜਾਰਜੀਆ ਨੂੰ ਚਲੇ ਗਏ ਅਤੇ ਜਾਰਜੀਆ ਉੱਥੇ ਗਏ, ਕਾਫੀ ਟਾਈਮ ਠੀਕ ਸਰਕਲ ਸਾਡਾ ਚੱਲ ਰਿਹਾ ਸੀ ਅਤੇ ਉਹਨਾਂ ਨੂੰ ਸਾਨੂੰ ਪਤਾ ਲੱਗਿਆ, ਇਹ ਫੋਨ ਆਇਆ ਸਾਨੂੰ ਸੈਟਰਡੇ ਨੂੰ ਵੀ ਬਰਫ਼ ਦਾ ਕੋਈ ਤੂਫਾਨ ਆਇਆ ਉੱਥੇ। ਤੂਫਾਨ ਆਉਣ ਕਰਕੇ ਉਹਨਾਂ ਦਾ ਸੌ ਲਾਈਟ ਬੰਦ ਹੋ ਗਈ ਅਤੇ ਜਿਹੜਾ ਜਨਰੇਟਰ ਉਹਨਾਂ ਨੇ ਅੰਦਰ ਲਾ ਲਿਆ। ਜਨਰੇਟਰ ਅੰਦਰ ਲਾਉਣ ਕਰਕੇ ਜਿਹੜੀ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋ ਗਈ, ਜਿਹੜੇ ਕਿ ਸਾਰੇ ਜਣੇ ਸੁੱਤੇ ਦੇ ਸੁੱਤੇ ਹੀ ਰਹਿ ਗਏ, ਬਾਰਾਂ ਜਾਣੇ। ਹਾਂਜੀ।
ਔਰ ਅ, ਉਸ ਤੋਂ ਬਾਅਦ ਇੱਕ ਤੁਹਾਡੀ ਅਪੀਲ ਸੀ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਲਿਆਂਦੀ ਜਾਵੇ, ਉਹ ਕਿਹਨਾਂ ਵੱਲੋਂ ਲਿਆਈ ਗਈ ਹੈ?
ਹਾਂਜੀ ਹਾਂਜੀ।
ਔਰ ਅੱਜ ਅ, ਜਿਨ੍ਹਾਂ ਨੇ ਡੈੱਡ ਬੋਡੀ ਲਿਆਂਦੀ ਵੀ ਸੀ, ਉਹ ਉਹਨਾਂ ਦੇ ਜੋ ਫਾਊਂਡਰ ਨੇ ਉਹ ਵੀ ਆਏ ਨੇ, ਅ, ਉਬਰਾਏ ਸਾਹਿਬ ਵੀ।
ਹਾਂਜੀ, ਸਾਡੀ ਟੀ ਟੀਮ ਸਰਬੱਤ ਭਲਾ ਵਾਲੀ ਟੀਮ ਨੇ ਸ ਮਤਲਬ ਕਿ ਸਾਡੇ ਹਸਬੈਂਡ ਨੂੰ ਮੰਗਵਾਇਆ ਉੱਧਰੋਂ ਮੇਰੇ ਨੂੰ, ਅਤੇ ਇਹਨਾਂ ਰਾਹੀਂ ਸਾਡਾ ਸਾਰਾ ਹੀ ਕੰਮ ਹੋਇਆ ਸੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਬੱਤ ਭਲਾ ਵਾਲਿਆਂ ਦੇ, ਕਿਉਂਕਿ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਕਿ ਉਹਨਾਂ ਡੈੱਡ ਬੋਡੀ ਆ ਸਕਣ। ਇਹ ਟਰਸਟ ਵਾਲਿਆਂ ਨੇ ਬਣਾਇਆ ਅਤੇ ਓਬਰਾਏ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਤੁਹਾਡੇ ਘਰ ਆਏ ਆ, ਉਹਨਾਂ ਨੇ ਕੀ ਕੁਝ ਤੁਹਾਨੂੰ ਅ, ਸਹਿਯੋਗ ਦੇਣ ਦਾ ਜਿਹੜਾ ਵਾਅਦਾ ਕੀਤਾ ਹੈ?
ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੈਨੂੰ ਮਤਲਬ ਪੰਜ ਹਜ਼ਾਰ ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ, ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ।
ਔਰ ਤੁਹਾਨੂੰ ਨਹੀਂ ਲੱਗਦਾ ਕਿ ਇਸ ਅਗਰ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਹੋ ਜਾਂਦਾ ਤਾਂ ਸਰਕਾਰਾਂ ਨੂੰ ਵੀ ਇਸ ਵਾਸਤੇ ਜਿਹੜਾ ਹੈਗਾ ਆਉਣਾ ਚਾਹੀਦਾ? ਤੁਹਾਡੇ ਕੋਲ ਕੋਈ ਆਇਆ?
ਨਹੀਂ, ਸਾਡੇ ਕੋਲ ਕੋਈ ਸਰਕਾਰ ਨਹੀਂ ਆਈ, ਕੋਈ ਐਮ ਸੀ, ਕੋਈ ਲੀਡਰ ਕੋਈ ਸਾਡੇ ਘਰੇ ਨਹੀਂ ਆਇਆ। ਸਿਰਫ ਸਰਬੱਤ ਭਲਾ ਵਾਲੀ ਟੀਮ ਹੀ ਸਾਡੇ ਘਰੇ ਆਈ ਹੈ।
ਕੀ ਅਪੀਲ ਕਰੋਗੇ ਤੁਸੀਂ, ਕਿਉਂਕਿ ਜਿਸ ਤਰ੍ਹਾਂ ਤੁਹਾਡੇ ਹਸਬੰਡ ਇਸ ਤਰ੍ਹਾਂ ਹੋ ਗਏ, ਕਿਸੇ ਦਾ ਹੋਰ ਨਾ ਹੋਵੇ?
ਬਿਲਕੁਲ, ਅਸੀਂ ਇਹ ਕਵਾਂਗੇ ਕਿ ਜੇ ਅੱਜ ਸਾਡੇ ਨਾਲ ਇਹ ਗੱਲ ਹੋਈ, ਕਿਸੇ ਹੋਰ ਨਾਲ ਨਾ ਆਵੇ, ਤਾਂ ਅਸੀਂ ਇਹ ਗੱਲ ਕਰਾਂਗੇ ਜਿੰਨਾ ਵੀ ਹੋ ਕੇ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ, ਜੋਬ ਦੇਣ ਵਧੀਆ, ਬਾਹਰ ਨਾ ਜਾਣਾ ਪਵੇ। ਜੋ ਅੱਜ ਮੇਰੀ ਬੇਟੀ ਤੇ ਮੇਰੇ ਨਾਲ ਹੋਇਆ, ਇਹ ਕਿਸੇ ਹੋਰ ਨਾਲ ਨਾ ਹੋਵੇ।
ਤੁਸੀਂ ਸੁਣਿਆ, ਸੰਦੀਪ ਦੀ ਪਤਨੀ ਨੇ ਵੀ ਡਾਕਟਰ ਉਬਰਾਏ ਦਾ ਧੰਨਵਾਦ ਕੀਤਾ। ਸੋ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। undekhikhabar ਲਈ news ਡੈਸਕ ਤੋਂ ਹਰਵਿੰਦਰ ਸਿੰਘ ਦੀ ਖਾਸ ਰਿਪੋਰਟ।